ਪੰਚਾਇਤੀ ਚੋਣਾਂ ਦੇ ਦੌਰਾਨ ਪਿੰਡ ਚਿੱਚੜਵਾਲਾ ਦੇ ਵਿੱਚ ਜਿਹੜਾ ਪੋਲਿੰਗ ਦੇ ਲਾਸਟ ਟਾਈਮ ਜਿਹੜਾ ਪਥਰਾਅ ਹੋਇਆ ਸੀ, ਉਸ ਮਾਮਲੇ ਵਿੱਚ ਪੁਲਿਸ ਵੱਲੋਂ ਇੱਕ ਕਥਿਤ ਆਰੋਪੀ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਉਸ ਨੂੰ ਤਿੰਨ ਦਿਨ ਦੇ ਰਿਮਾਂਡ ਦੇ ਬਾਅਦ ਅੱਜ ਫਿਰ ਮੁੜ ਅਦਾਲਤ 'ਚ ਪੇਸ਼ ਕੀਤਾ ਗਿਆ। ਇਸ ਦੇ ਬਾਰੇ ਜਾਣਕਾਰੀ ਪੁਲਿਸ ਅਧਿਕਾਰੀ ਜਸਵਿੰਦਰ ਸਿੰਘ ਵੱਲੋਂ ਦਿੱਤੀ ਗਈ। ਉਹਨਾਂ ਨੇ ਦੱਸਿਆ ਕਿ ਚੋਣਾਂ ਕੇ ਦੌਰਾਨ ਉਸ ਟਾਈਮ ਉੱਥੇ ਪਥਰਾਅ ਹੋਇਆ ਸੀ, ਉਸ ਦੇ ਵਿੱਚ ਕੁਝ ਲੋਕ ਨਾਮਜ਼ਦ ਹੋਏ ਥੇ। ਇਸ ਵਿਅਕਤੀ ਨੇ ਤਿੰਨ ਬੰਦੇ ਹੋਰ ਦੱਸੇ ਹੈ, ਉਹ ਵੀ ਨਾਮਜ਼ਦ ਕੀਤੇ ਹੈ ਔਰ ਜਾਂਚ ਅਸੀਂ ਸ਼ੁਰੂ ਕਰ ਦਿੱਤੀ ਗਈ ਹੈ।
ਇਹਦਾ ਨਾਂ ਰਣਜੀਤ ਕੁਮਾਰ ਆ, ਪਿਤਾ ਦਾ ਨਾਂ ਜੀਤ ਰਾਮ ਜੀ, ਪਿੰਡ ਰਾ ਚਿੱਚੜਵਾਲਾ।
ਅਸੀਂ ਕੀ ਮੁਕੱਦਮਾ ਦਰਜ ਹੋਇਆ ਤੇਰੇ?
ਇਹਦੇ ਤੇ ਅ, ਦੋ ਸੌ ਚੌਵੀ ਨੰਬਰ ਮੁਕੱਦਮਾ ਦਰਜ ਹੋਇਆ ਜੀ। ਇਹ ਦੋ ਸੌ ਇੱਕੀ, ਇੱਕ ਸੌ ਨੌ, ਇੱਕ ਸੌ ਬੱਤੀ, ਇੱਕ ਸੌ ਇਕਾਨਵੇਂ ਜਨਮ ਤਿੰਨ, ਇੱਕ ਸੌ ਨੱਬੇ ਬੀ ਐਸ ਐਨ।
ਸ਼ਿਕਾਇਤ ਕਰਤਾ ਕੌਣ ਹੈ, ਕੀ ਮੈਟਰ ਸੀ ਇਹ?
ਇਹ ਸਰ ਇਲੈਕਸ਼ਨ 'ਚ ਅ, ਰੌਲਾ ਪੈ ਗਿਆ ਸੀ। ਇਹ ਸ਼ਿਕਾਇਤਕਰਤਾ ਆਪਣਾ ਸ- ਸਬ ਇੰਸਪੈਕਟਰ ਨੇ, ਅ, ਮੁੱਖ ਅਫਸਰ ਥਾਣਾ ਪਾਤੜਾਂ, ਉਹਨਾਂ ਦੇ ਇੱਟਾਂ ਉੱਟਾਂ ਮਾਰੀਆਂ ਸੀ ਇਹਨਾਂ ਨੇ,
ਹੂੰ ਇਨ ਲੋਗੋਂ ਵੱਲੋਂ ਮਤਲਬ ਪੁਲਿਸ ਤੇ
ਅਟੈਕ ਕਰਿਆ ਸੀ ਉਸ, ਤਾਂ ਕਰਕੇ ਇਹਨਾਂ ਦੇ ਮੁਕੱਦਮਾ ਦਰਜ ਕੀਤਾ ਗਿਆ। ਤੇ ਤਿੰਨ ਦਿਨ ਦੇ ਪੁਲਿਸ ਰਿਮਾਂਡ ਤੇ ਸੀਗਾ, ਜਿਹਨੂੰ ਫਿਰ ਅਦਾਲਤ ਪੇਸ਼ ਕਰਾਂਗੇ।
ਤਿੰਨ ਦਿਨ ਦਾ ਰਿਮਾਂਡ ਖਤਮ ਹੋ ਗਿਆ?
ਅੱਜ ਖਤਮ ਹੋ ਗਿਆ ਜੀ।
ਕੋਈ ਕੋਈ ਸਾਬਤ ਹੋਈ ਕੋਈ ਚੀਜ਼ ਬਰਾਮਦ ਨਹੀਂ?
ਹਾਂ, ਗੱਲ ਨਾਮ ਨਾਮਜ਼ਦ ਕਰੇ ਇਹਨਾਂ ਦੇ ਪੁੱਛ ਪੁੱਛਗਿੱਛ 'ਚ ਹੋਰ ਬੰਦੇ ਨਾਮਜ਼ਦ ਕਰੇ ਜੀ।
ਠੀਕ। ਹੋਰ ਵੀ ਨਾਮ ਦੱਸੇ ਬੰਦੇ?
ਜੀ।
तो ਉਹ ਕਿੰਨੇ ਬੰਦੇ इसमें ਨਾਮਜ਼ਦ ਹੋਏ ਸੀ ਟੋਟਲ?
ਇਹ- ਇਹਦੇ ਹੁਣ ਤਿੰਨ ਬੰਦੇ ਹੋਰ ਨਾਮਜ਼ਦ ਕਰੇ ਨੇ ਜੀ। ਇਹ ਤਾਂ ਉਹਨਾਂ ਦੀ ਗ੍ਰਿਫਤਾਰੀ ਬਾਕੀ ਹੈ ਜੀ।
ਅੱਛਾ ਜੀ, ਉਹ ਗ੍ਰਿਫਤਾਰੀ ਬਾਕੀ ਹੈ? ਠੀਕ।
ਉਹ ਅੱਜ ਨੂੰ ਪੇਸ਼ ਕਰਕੇ ਉਹ ਜੇਲ੍ਹ 'ਚ ਛੱਡਿਆ ਹੋਇਆ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.